ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸੇਵਾ, ਦਇਆ ਤੇ ਕਰੁਣਾ ਇਹ ਉਹ ਗੁਣ ਹਨ ਜੋ ਕਿਸੇ ਵੀ ਮਨੁੱਖ ਦੇ ਜੀਵਨ ਨੂੰ ਉੱਚਾ ਬਣਾ ਸਕਦੇ ਹਨ। ਗੁਰੂ ਦੀ ਬਾਣੀ ਸਾਨੂੰ ਸਿੱਖਿਆ ਦਿੰਦੀ ਹੈ ਕਿ ਹਰ ਜੀਵ ਜੰਤੂ ਦੇ ਵਿੱਚ ਰੱਬ ਦਾ ਨੂਰ ਵਸਦਾ ਹੈ। ਜਿਸ ਨੇ ਵੀ ਦੂਜਿਆਂ ਤੇ ਤਰਸ ਕੀਤਾ ਹੈ, ਉਸ ਤੇ ਆਪੇ ਹੀ ਗੁਰੂ ਦੀ ਮਿਹਰ ਹੋ ਜਾਂਦੀ ਹੈ। ਸਾਧ ਸੰਗਤ ਜੀ, ਅੱਜ ਅਸੀਂ ਅਜਿਹੇ ਸੰਤ ਜੀ ਦੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਕੁੱਤੇ ਨੂੰ ਰੋਟੀ ਪਾਉਣ ਦੀ ਸੇਵਾ ਦੇ ਬਾਰੇ ਅਜਿਹੀਆਂ ਗੱਲਾਂ ਦੱਸੀਆਂ ਹਨ ਜੋ ਕਿਸੇ ਵੀ ਮਨੁੱਖ ਦੀ ਸੋਚ ਨੂੰ ਬਦਲ ਸਕਦੀਆਂ ਹਨ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਤੇ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਹਿੰਦੇ ਕਿ ਇੱਕ ਪਿੰਡ ਦੇ ਵਿੱਚ ਬੜੇ ਹੀ ਮਹਾਨ ਸੰਤ ਆਏ ਹੋਏ ਸਨ। ਸੰਗਤ ਜੀ, ਉਹ ਸੰਤ ਕੋਈ ਆਮ ਵਿਅਕਤੀ ਨਹੀਂ ਸਨ, ਸਗੋਂ ਉਹਨਾਂ ਦੇ ਉੱਪਰ ਪਰਮਪਿਤਾ ਪਰਮਾਤਮਾ ਦੀ ਕਿਰਪਾ ਸੀ। ਉਹਨਾਂ ਸੰਤਾਂ ਦੇ ਜੋ ਵੀ ਉਪਦੇਸ਼ ਸਨ, ਸੰਗਤ ਜੀ, ਉਹਨਾਂ ਸੰਤਾਂ ਦੀ ਗੱਲ ਸੁਣ ਕੇ ਹਰ ਇੱਕ ਮਨੁੱਖ ਦੇ ਹਿਰਦੇ ਪਲਟ ਜਾਂਦੇ ਸਨ ਕਿ ਜੋ ਕੋਈ ਵੀ ਉਹਨਾਂ ਦੀ ਹਜ਼ੂਰੀ ਦੇ ਵਿੱਚ ਆ ਜਾਂਦਾ, ਉਹ ਆਪਣੇ ਆਪ ਨੂੰ ਧੰਨ ਸਮਝਦਾ ਸੀ। ਪਿੰਡ ਦੇ ਵੱਡੇ ਵੱਡੇ ਜ਼ਿਮੀਂਦਾਰ, ਗਰੀਬ, ਮਜ਼ਦੂਰ, ਬਜ਼ੁਰਗ, ਨੌਜਵਾਨ, ਪਿੰਡ ਦਾ ਹਰ ਇੱਕ ਇਨਸਾਨ ਉਹਨਾਂ ਦੇ ਬਚਨ ਸੁਣਨ ਦੇ ਲਈ ਆਇਆ ਕਰਦਾ ਸੀ। ਸਾਧ ਸੰਗਤ ਜੀ, ਸੰਤ ਜੀ ਨੇ ਆਉਂਦੇ ਹੀ ਉਹਨਾਂ ਨੂੰ ਬੈਠਣ ਦੇ ਲਈ ਆਖਿਆ ਕਰਨਾ ਤੇ ਉਹਨਾਂ ਨੇ ਬਹੁਤ ਹੀ ਸ਼ਾਂਤ ਅਵਸਥਾ ਦੇ ਵਿੱਚ ਆਪਣੀਆਂ ਅੱਖਾਂ ਬੰਦ ਕਰਨੀਆਂ ਅਤੇ ਫਿਰ ਇੱਕ ਗੰਭੀਰ ਬਚਨ ਕਹੇ, ਅਸੀਂ ਧਨ ਦੀ ਭਾਲ ਦੇ ਵਿੱਚ ਦੌੜ ਰਹੇ ਹਾਂ, ਪਰ ਕੀ ਅਸੀਂ ਧਰਮ ਦੀ ਭਾਲ ਕਰ ਰਹੇ ਹਾਂ? ਕੀ ਅਸੀਂ ਗੁਰੂ ਦੇ ਹੁਕਮ ਤੇ ਤੁਰ ਰਹੇ ਹਾਂ? ਸੰਗਤ ਜੀ, ਇਹ ਗੱਲ ਸੁਣ ਕੇ ਸਭ ਹੀ ਲੋਕ ਚੁੱਪ ਹੋ ਜਾਂਦੇ ਹਨ। ਕਿਸੇ ਕੋਲ ਕੋਈ ਵੀ ਉੱਤਰ ਨਹੀਂ ਹੁੰਦਾ। ਸਾਧ ਸੰਗਤ ਜੀ, ਸੰਤ ਜੀ ਨੇ ਅੱਗੇ ਆਖਿਆ ਕਿ ਅਸੀਂ ਰੋਜ਼ ਅਰਦਾਸ ਕਰਦੇ ਹਾਂ, ਪਰ ਕੀ ਅਸੀਂ ਗੁਰੂ ਦੇ ਦੱਸੇ ਰਾਹ ਤੇ ਤੁਰਦੇ ਹਾਂ? ਤਾਂ ਸੰਤ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਇੱਕ ਬਜ਼ੁਰਗ ਆਦਮੀ ਖੜਾ ਹੋ ਜਾਂਦਾ ਹੈ ਤੇ ਪੁੱਛਣ ਲੱਗਦਾ ਹੈ ਕਿ ਮਹਾਰਾਜ, ਮੈਂ ਹਮੇਸ਼ਾ ਦਾਨ ਕਰਦਾ ਹਾਂ, ਪਰ ਮੈਨੂੰ ਹਾਲੇ ਤੱਕ ਕੋਈ ਵੀ ਲਾਭ ਨਹੀਂ ਮਿਲਿਆ। ਮੇਰੇ ਕਰਜ਼ੇ ਨਹੀਂ ਉਤਰੇ ਤੇ ਨਾ ਹੀ ਮੇਰੀ ਆਮਦਨ ਦੇ ਵਿੱਚ ਵਾਧਾ ਹੋਇਆ ਹੈ। ਤਦ ਹੀ ਸੰਗਤ ਜੀ, ਸੰਤ ਜੀ ਮੁਸਕਰਾਉਣ ਲੱਗਦੇ ਹਨ ਅਤੇ ਸੰਤ ਜੀ ਮੁਸਕਰਾਉਂਦੇ ਹੋਏ ਪੁੱਛਿਆ, ਦੱਸ ਤੂੰ ਦਾਨ ਕਿਵੇਂ ਕਰਦਾ ਹੈ? ਤਾਂ ਸੰਗਤ ਜੀ, ਉਹ ਬਜ਼ੁਰਗ ਆਦਮੀ ਆਖਣ ਲੱਗਾ ਕਿ ਮੈਂ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਦਸ ਵੀਹ ਰੁਪਏ ਰੱਖ ਆਉਂਦਾ ਹਾਂ ਅਤੇ ਕਦੇ-ਕਦੇ ਲੰਗਰ ਦੇ ਵਿੱਚ ਸੇਵਾ ਕਰ ਲੈਂਦਾ ਹਾਂ।
ਸੰਗਤ ਜੀ, ਸੰਤ ਜੀ ਨੇ ਥੋੜ੍ਹਾ ਜਿਹਾ ਸੋਚਿਆ ਤੇ ਫਿਰ ਆਖਿਆ, ਬਚਪਨ ਵਿੱਚ ਤੂੰ ਬਚਪਨ ਵਿੱਚ ਤੂੰ ਆਪਣੇ ਮਾਪਿਆਂ ਕੋਲੋਂ ਕੀ ਲਿਆ? ਤਾਂ ਉਹ ਆਦਮੀ ਆਖਣ ਲੱਗਾ, ਮਾਪਿਆਂ ਨੇ ਮੇਰੀ ਪਾਲਣਾ ਕੀਤੀ, ਮੈਨੂੰ ਖਾਣ ਪੀਣ ਦੇ ਲਈ ਦਿੱਤਾ, ਪੜ੍ਹਾਇਆ ਲਿਖਾਇਆ ਅਤੇ ਮੇਰੇ ਮਾਪਿਆਂ ਨੇ ਮੇਰੀ ਸਾਰੀ ਜ਼ਿੰਦਗੀ ਧਿਆਨ ਰੱਖਿਆ ਮੇਰਾ। ਸੰਗਤ ਜੀ, ਸੰਤ ਜੀ ਫਿਰ ਪੁੱਛਣ ਲੱਗੇ, ਤਾਂ ਫਿਰ ਤੂੰ ਆਪਣੇ ਮਾਪਿਆਂ ਨੂੰ ਕੀ ਦਿੱਤਾ? ਤਾਂ ਉਹ ਵਿਅਕਤੀ, ਉਹ ਬਜ਼ੁਰਗ ਆਦਮੀ ਇਹ ਸੁਣ ਕੇ ਚੁੱਪ ਹੋ ਗਿਆ, ਉਸ ਨੂੰ ਕੋਈ ਵੀ ਜਵਾਬ ਨਾ ਮਿਲਿਆ। ਸੰਤ ਜੀ ਕਹਿਣ ਲੱਗੇ ਕਿ ਦਾਨ ਸਿਰਫ ਗੁਰੂ ਘਰ ਦੇ ਵਿੱਚ ਪੈਸਾ ਰੱਖਣ ਦਾ ਨਾਮ ਨਹੀਂ ਹੁੰਦਾ। ਦਾਨ ਦਾ ਅਸਲ ਅਰਥ ਹੈ ਕਿਸੇ ਦੀ ਭਲਾਈ ਕਰਨਾ, ਕਿਸੇ ਦੀ ਲੋੜ ਪੂਰੀ ਕਰਨਾ, ਕਿਸੇ ਦੀ ਭੁੱਖ ਮਿਟਾਉਣਾ। ਜੇਕਰ ਤੂੰ ਇਹ ਸੋਚ ਕੇ ਦਾਨ ਕਰ ਰਿਹਾ ਹੈ ਕਿ ਤੇਰੀ ਆਮਦਨ ਦੇ ਵਿੱਚ ਵਾਧਾ ਹੋਵੇ, ਤੇਰੇ ਵਪਾਰ ਵਿੱਚ ਵਾਧਾ ਹੋਵੇ, ਤਾਂ ਇਹ ਕੋਈ ਦਾਨ ਨਹੀਂ ਹੈ, ਇਹ ਤਾਂ ਸਗੋਂ ਇੱਕ ਵਪਾਰ ਹੋ ਗਿਆ। ਸਾਧ ਸੰਗਤ ਜੀ, ਸੰਤ ਜੀ ਕਹਿਣ ਲੱਗੇ ਕਿ ਤੇਰੇ ਮਾਪਿਆਂ ਨੇ ਤੈਨੂੰ ਸਾਰੀ ਜ਼ਿੰਦਗੀ ਪਾਲਿਆ, ਪਰ ਜਦੋਂ ਉਹ ਬੁੱਢੇ ਹੋਏ ਤਾਂ ਤੂੰ ਉਹਨਾਂ ਦੀ ਸੇਵਾ ਕਿਉਂ ਨਹੀਂ ਕੀਤੀ? ਤੂੰ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਪੈਸੇ ਦਾਨ ਕਰਦਾ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਤੂੰ ਸੇਵਾ ਕਰਦਾ ਹੈ, ਪਰ ਤੂੰ ਆਪਣੇ ਮਾਪਿਆਂ ਦਾ ਖਿਆਲ ਕਿਉਂ ਨਹੀਂ ਰੱਖਦਾ? ਇਹ ਸੁਣ ਕੇ ਉਹ ਬਜ਼ੁਰਗ ਆਦਮੀ ਚੁੱਪ ਹੋ ਗਿਆ। ਸੰਗਤ ਜੀ, ਫਿਰ ਸੰਤ ਜੀ ਕਹਿਣ ਲੱਗੇ ਕਿ ਅੱਜ ਦੇ ਟਾਈਮ ਤੂੰ ਬਜ਼ੁਰਗ ਹੋ ਗਿਆ ਹੈ, ਅੱਜ ਦੇ ਟਾਈਮ ਜੇਕਰ ਕੋਈ ਤੇਰਾ ਖਿਆਲ ਨਾ ਰੱਖੇ ਤਾਂ ਫਿਰ ਤੈਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਵੇਗਾ? ਸੰਗਤ ਜੀ, ਇਹ ਸ਼ਬਦ ਸੁਣ ਕੇ ਉਸ ਬਜ਼ੁਰਗ ਆਦਮੀ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆਉਣ ਲੱਗੇ। ਤਦ ਹੀ ਸੰਤ ਜੀ ਨੇ ਫਰਮਾਇਆ ਕਿ ਦਾਨ ਉਹੀ ਹੁੰਦਾ ਹੈ ਜੋ ਨਿਰਮਲ ਮਨ ਦੇ ਨਾਲ ਕੀਤਾ ਜਾਵੇ। ਜਦੋਂ ਤੂੰ ਕਿਸੇ ਦੀ ਭਲਾਈ ਕਰੇਗਾ ਬਿਨਾਂ ਕਿਸੇ ਲਾਭ ਤੇ, ਬਿਨਾਂ ਕਿਸੇ ਉਮੀਦ ਤੇ, ਤਦ ਹੀ ਗੁਰੂ ਤੈਨੂੰ ਸੌ ਗੁਣਾ ਵਾਪਸ ਦੇਵੇਗਾ। ਅਤੇ ਜੋ ਵੀ ਮਨੁੱਖ ਆਪਣੇ ਮਾਪਿਆਂ ਦੇ, ਆਪਣੇ ਮਾਤਾ ਪਿਤਾ ਦੀ ਸੇਵਾ ਨਹੀਂ ਕਰਦਾ ਅਤੇ ਬਾਹਰ ਜਾ ਕੇ ਦਾਨ ਪੁੰਨ ਕਰਦਾ ਹੈ, ਤਾਂ ਫਿਰ ਉਸ ਦਾਨ ਪੁੰਨ ਦਾ ਕੋਈ ਵੀ ਫਾਇਦਾ ਨਹੀਂ ਮਿਲਦਾ। ਪਰਮ ਪਿਤਾ ਪਰਮੇਸ਼ਰ ਉਸ ਵਿਅਕਤੀ ਉੱਪਰ ਆਪਣੀ ਮਿਹਰ ਨਹੀਂ ਕਰਦੇ। ਸਗੋਂ ਜੋ ਵਿਅਕਤੀ ਦਾਨ ਪੁੰਨ ਵੀ ਕਰਦਾ ਹੈ, ਆਪਣੇ ਘਰ ਵਿੱਚ ਮਾਤਾ ਪਿਤਾ ਦਾ ਖਿਆਲ ਵੀ ਰੱਖਦਾ ਹੈ, ਉਸ ਵਿਅਕਤੀ ਦੀ ਜ਼ਿੰਦਗੀ ਵਿੱਚ ਕਦੇ ਵੀ ਕੋਈ ਕਮੀ ਨਹੀਂ ਆਉਂਦੀ। ਪਰਮ ਪਿਤਾ ਪਰਮਾਤਮਾ ਅਜਿਹੇ ਵਿਅਕਤੀ ਨੂੰ ਸਦਾ ਆਪਣੀ ਛਤਰ ਛਾਇਆ ਦੇ ਹੇਠਾਂ ਰੱਖਦੇ ਹਨ। ਸੰਗਤ ਜੀ, ਇਹ ਸਭ ਸੁਣ ਕੇ ਉਹ ਆਦਮੀ ਭਾਵੁਕ ਹੋ ਗਿਆ। ਤਦ ਹੀ ਸੰਤ ਜੀ ਨੇ ਆਖਿਆ ਕਿ ਆਉਣ ਵਾਲੇ ਚਾਲੀ ਦਿਨ ਤੱਕ ਤੂੰ ਹਰ ਰੋਜ਼ ਇੱਕ ਭੁੱਖੇ ਜੀਵ ਨੂੰ ਖਾਣਾ ਦੇਣਾ ਹੈ। ਮੰਨ ਲਿਆ ਤੂੰ ਆਪਣੇ ਮਾਪਿਆਂ ਦੀ ਸੇਵਾ ਨਹੀਂ ਕੀਤੀ, ਤਾਂ ਫਿਰ ਅੱਜ ਤੋਂ ਬਾਅਦ ਤੂੰ ਇਹਨਾਂ ਭੁੱਖੇ ਜਾਨਵਰਾਂ ਦੀ ਸੇਵਾ ਕਰਨੀ ਹੈ। ਜੋ ਵੀ ਤੇਰੀ ਆਮਦਨ ਹੈ, ਚਾਹੇ ਉਹ ਵੱਧ ਹੈ ਚਾਹੇ ਉਹ ਘੱਟ ਹੈ, ਉਸ ਵਿੱਚ ਥੋੜ੍ਹੇ ਚੋਂ ਥੋੜ੍ਹਾ ਅਤੇ ਬਹੁਤੇ ਚੋਂ ਬਹੁਤਾ ਤੂੰ ਇਹਨਾਂ ਭੁੱਖੇ ਜੀਵ ਜੰਤੂਆਂ ਨੂੰ ਸੇਵਾ ਕਰਨੀ ਹੈ। ਤਾਂ ਸੰਗਤ ਜੀ, ਇਹ ਸਭ ਸੁਣ ਕੇ ਇੱਕ ਹੋਰ ਆਦਮੀ ਉੱਠਿਆ ਤੇ ਪੁੱਛਣ ਲੱਗਿਆ ਕਿ ਮਹਾਰਾਜ, ਅਸੀਂ ਇਹ ਦਾਨ ਪੁੰਨ, ਅਸੀਂ ਇਹ ਸੇਵਾ ਸਿਰਫ ਮਨੁੱਖਾਂ ਦੀ ਹੀ ਕਰਨੀ ਹੈ ਜਾਂ ਫਿਰ ਜੀਵ ਜੰਤੂਆਂ ਦੀ ਕਰਨੀ ਹੈ?
ਤਾਂ ਸੰਤ ਜੀ ਮੁਸਕਰਾਉਣ ਲੱਗੇ, ਆਖਣ ਲੱਗੇ ਕਿ ਮਨੁੱਖ ਆਪਣੇ ਲਈ ਕਮਾਉਂਦੇ ਹਨ, ਪਰ ਕੁੱਤਾ, ਗਊ, ਪੰਛੀ, ਇਹ ਪਰਮਾਤਮਾ ਜਿੰਨੇ ਵੀ ਜਾਨਵਰ ਹਨ, ਇਹ ਸਾਰੇ ਜੀਵ ਸਾਨੂੰ ਗੁਰੂ ਨੇ ਦਿੱਤੇ ਹਨ। ਜੇਕਰ ਅਸੀਂ ਵੀ ਕਿਸੇ ਅਜਿਹੇ ਜੀਵ ਜੰਤੂ ਦੀ ਭੁੱਖ ਮਿਟਾਈਏ ਜੋ ਆਪਣੇ ਲਈ ਕਮਾਉਣ ਦੇ ਯੋਗ ਨਹੀਂ ਹੈ ਜਾਂ ਜੋ ਭੁੱਖਾ ਜਾਨਵਰ ਆਪਣੇ ਆਪ ਨਹੀਂ ਖਾ ਸਕਦਾ, ਪਰਮਪਿਤਾ ਪਰਮਾਤਮਾ ਸਾਡੇ ਤੇ ਕਿਰਪਾ ਕਰਦੇ ਹਨ। ਸੰਤ ਜੀ ਆਖਣ ਲੱਗੇ ਕਿ ਜਿੰਨੇ ਵੀ ਜੀਵ ਜੰਤੂ ਨੇ, ਇਹ ਸਾਰੇ ਪਰਮਾਤਮਾ ਦੇ ਬਣਾਏ ਹੋਏ ਹਨ, ਉਸ ਵਾਹਿਗੁਰੂ ਜੀ ਦੇ ਬਣਾਏ ਹੋਏ ਹਨ ਅਤੇ ਉਹ ਇਹਨਾਂ ਸਾਰਿਆਂ ਦਾ ਰਖਵਾਲਾ ਹੈ, ਉਹ ਸਾਡਾ ਵੀ ਰਖਵਾਲਾ ਹੈ। ਅਤੇ ਜਦੋਂ ਅਸੀਂ ਉਸ ਪਰਮਾਤਮਾ ਦੇ ਬਣਾਏ ਜੀਵਾਂ ਦੀ ਸੇਵਾ ਕਰਦੇ ਹਾਂ ਤਾਂ ਸੰਗਤ ਜੀ, ਅਸੀਂ ਇੱਕ ਪ੍ਰਕਾਰ ਦੇ ਨਾਲ ਆਪਣੇ ਪਰਮਾਤਮਾ ਦੀ ਸੇਵਾ ਕਰਦੇ ਹਾਂ। ਜਦੋਂ ਅਸੀਂ ਉਸ ਬਣਾਏ ਜੀਵਾਂ ਦਾ ਪੇਟ ਭਰਦੇ ਹਾਂ ਤਾਂ ਫਿਰ ਅਸੀਂ ਪਰਮਾਤਮਾ ਦਾ ਪੇਟ ਭਰਦੇ ਹਾਂ ਅਤੇ ਉਹ ਪਰਮਾਤਮਾ ਪਰਮੇਸ਼ਰ ਸਾਡੇ ਤੇ ਖੁਸ਼ ਹੋ ਜਾਂਦੇ ਹਨ। ਸੰਗਤ ਜੀ, ਸੰਤ ਜੀ ਨੇ ਖਾਸ ਤੌਰ ਤੇ ਆਖਿਆ ਕਿ ਜੇਕਰ ਕਿਸੇ ਨੂੰ ਰੋਜੀ ਰੋਟੀ ਦੀ ਤੰਗੀ ਹੋਵੇ, ਕਰਜ਼ਾ ਚੜ੍ਹਿਆ ਹੋਵੇ ਜਾਂ ਘਰ ਦੇ ਵਿੱਚ ਕਲੇਸ਼ ਆਉਣ, ਤਾਂ ਫਿਰ ਉਹ ਚਾਲੀ ਦਿਨ ਕਿਸੇ ਭੁੱਖੇ ਜਾਨਵਰ, ਕਿਸੇ ਕੁੱਤੇ ਨੂੰ ਰੋਟੀ ਪਾ ਕੇ ਦੇਖੇ। ਸੰਗਤ ਜੀ, ਉਹਨਾਂ ਦੱਸਿਆ ਕਿ ਕੁੱਤੇ ਦੀ ਨਿਸ਼ਾਨੀ ਹੈ ਵਫਾਦਾਰੀ ਦੀ, ਸਬਰ ਦੀ ਤੇ ਰਿਜ਼ਕ ਦੀ, ਅਤੇ ਜਦੋਂ ਅਸੀਂ ਕਿਸੇ ਕੁੱਤੇ ਦਾ ਪੇਟ ਭਰਦੇ ਹਾਂ ਤਾਂ ਗੁਰੂ ਸਾਡੇ ਰਿਜ਼ਕ ਵਿੱਚ ਵਾਧਾ ਕਰਦਾ ਹੈ। ਇਸ ਦੇ ਉਪਰੰਤ ਉਹ ਸੰਤ ਜੀ ਆਖਣ ਲੱਗੇ ਕਿ ਜਦੋਂ ਕੋਈ ਮਨੁੱਖ ਨਿਰਲੋਭ ਹੋ ਕੇ ਨਿਸ਼ਕਾਮ ਭਾਵ ਦੇ ਨਾਲ ਕਿਸੇ ਹੋਰ ਦੀ ਭਲਾਈ ਕਰਦਾ ਹੈ ਤਾਂ ਪਰਮਾਤਮਾ ਦੀ ਕਿਰਪਾ ਉਸ ਉੱਤੇ ਆਪਣੇ ਆਪ ਹੀ ਹੋ ਜਾਂਦੀ ਹੈ, ਕਿਉਂਕਿ ਸੇਵਾ ਸਿਰਫ ਹੱਥ ਹੀ ਨਹੀਂ ਹੁੰਦੀ, ਇਹ ਦਿਲ ਨਾਲ ਵੀ ਹੁੰਦੀ ਹੈ। ਜਦੋਂ ਤੁਸੀਂ ਭੁੱਖੇ ਜੀਵ ਨੂੰ ਖਾਣਾ ਦਿੰਦੇ ਹੋ, ਕਿਸੇ ਗਰੀਬ ਵਿਅਕਤੀ ਦੀ ਮਦਦ ਕਰਦੇ ਹੋ, ਕਿਸੇ ਦੁਖੀ ਦੀ ਅੱਖਾਂ ਵਿਚਲੇ ਹੰਝੂਆਂ ਨੂੰ ਪੂੰਝਦੇ ਹੋ, ਤਾਂ ਫਿਰ ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਜੋ ਵੀ ਸਮੱਸਿਆਵਾਂ, ਦੁੱਖ ਹਨ, ਉਹ ਦੂਰ ਹੁੰਦੇ ਹਨ। ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਦੂਰ ਹੋ ਜਾਂਦੇ ਹਨ। ਸਾਧ ਸੰਗਤ ਜੀ, ਸੰਤ ਜੀ ਕਹਿਣ ਲੱਗੇ ਕਿ ਜਦੋਂ ਤੁਸੀਂ ਇੱਕ ਭੁੱਖੇ ਜੀਵ ਨੂੰ ਖਵਾਉਂਦੇ ਹੋ ਤਾਂ ਪਰਮਾਤਮਾ ਤੁਹਾਡੇ ਘਰ ਦੀਆਂ ਰੋਟੀਆਂ ਦੇ ਵਿੱਚ ਬਰਕਤ ਪਾ ਦਿੰਦੇ ਹਨ। ਜਿਨ੍ਹਾਂ ਦੀ ਆਮਦਨ ਨਹੀਂ ਵੱਧਦੀ, ਜਿਨ੍ਹਾਂ ਨੂੰ ਘਰ ਦੀ ਤੰਗੀ ਨੇ ਘੇਰਿਆ ਹੈ, ਉਹ ਜਦੋਂ ਚਾਲੀ ਦਿਨ ਤੱਕ ਭੁੱਖੇ ਜੀਵਾਂ ਦੀ ਦੇਖਭਾਲ ਕਰਦੇ ਹਨ ਤਾਂ ਉਹਨਾਂ ਦੀਆਂ ਲੋੜਾਂ ਆਪਣੇ ਆਪ ਪੂਰੀਆਂ ਹੋਣ ਲੱਗ ਜਾਂਦੀਆਂ ਹਨ। ਸੰਤ ਜੀ ਉੱਚੀ ਆਵਾਜ਼ ਵਿੱਚ ਕਹਿਣ ਲੱਗੇ ਕਿ ਮੈਂ ਕਦੇ ਨਹੀਂ ਵੇਖਿਆ ਕਿ ਜੋ ਗਰੀਬਾਂ ਨੂੰ ਖਵਾਉਂਦੇ ਹਨ, ਭੁੱਖਿਆਂ ਨੂੰ ਖਵਾਉਂਦੇ ਹਨ, ਉਹ ਆਪ ਖੁਦ ਭੁੱਖੇ ਰਹਿ ਜਾਣ। ਜਦੋਂ ਦੂਸਰਿਆਂ ਦਾ ਪੇਟ ਭਰਦਾ ਹੈ, ਫਿਰ ਪਰਮਾਤਮਾ ਉਸ ਵਿਅਕਤੀ ਦਾ ਪੇਟ ਭਰਦਾ ਹੈ। ਇਹਦੇ ਉਪਰੰਤ ਉਹਨਾਂ ਨੇ ਕਰਜ਼ੇ ਤੋਂ ਛੁਟਕਾਰੇ ਦੇ ਬਾਰੇ ਵੀ ਦੱਸਿਆ ਕਿ ਕਈ ਲੋਕ ਆਉਂਦੇ ਹਨ, ਆਖਦੇ ਹਨ ਕਿ ਮਹਾਰਾਜ, ਅਸੀਂ ਕਰਜ਼ਿਆਂ ਦੇ ਵਿੱਚ ਡੁੱਬੇ ਹੋਏ ਹਾਂ, ਰਾਤ ਨੂੰ ਸਾਨੂੰ ਨੀਂਦ ਨਹੀਂ ਆਉਂਦੀ, ਹਰ ਪਾਸੇ ਸੰਕਟ ਹੀ ਸੰਕਟ ਹੈ।
ਤਦ ਸੰਗਤ ਜੀ ਸੰਤ ਜੀ ਕਹਿਣ ਲੱਗੇ ਕਿ ਪੁੱਤ, ਕਿਸੇ ਭੁੱਖੇ ਨੂੰ ਖਵਾਉਣਾ ਸ਼ੁਰੂ ਕਰੋ। ਮੈਂ ਬਾਰ-ਬਾਰ ਇਹ ਗੱਲ ਤਾਂ ਕਹਿ ਰਿਹਾ ਹਾਂ ਕਿ ਸਭ ਸਮੱਸਿਆਵਾਂ ਦਾ, ਸਾਰੇ ਦੁੱਖਾਂ ਦਾ ਹੱਲ ਸੇਵਾ ਹੈ। ਜਦੋਂ ਤੁਸੀਂ ਬਿਨਾਂ ਕਿਸੇ ਲਾਲਚ ਦੇ ਕਿਸੇ ਭੁੱਖੇ ਦਾ ਪੇਟ ਭਰਦੇ ਹੋ, ਉਹ ਪਰਮਾਤਮਾ ਤੁਹਾਡੇ ਤੇ ਮਿਹਰ ਜ਼ਰੂਰ ਕਰਦਾ ਹੈ। ਫਿਰ ਸੰਤ ਜੀ ਘਰ ਦੀ ਕਲੇ ਕਲੇਸ਼ ਅਤੇ ਬੇਚੈਨੀ ਬਾਰੇ ਦੱਸਣ ਲੱਗੇ ਕਿ ਜਿਸ ਘਰ ਦੇ ਵਿੱਚ ਕਲੇਸ਼ ਹੁੰਦਾ ਹੈ ਤਾਂ ਫਿਰ ਉਹ ਘਰ ਹੌਲੀ-ਹੌਲੀ ਖਤਮ ਹੋਣ ਲੱਗਦਾ ਹੈ, ਪਰ ਜਿਸ ਘਰ ਵਿੱਚ ਦਾਨ ਪੁੰਨ, ਸੇਵਾ, ਨਿਸ਼ਕਾਮ ਭਾਵ ਹੁੰਦਾ ਹੈ, ਉਹਨਾਂ ਘਰਾਂ ਵਿੱਚ ਪਰਮਾਤਮਾ ਦੀ ਕਿਰਪਾ ਦੇ ਨਾਲ ਸਦਾ ਸ਼ਾਂਤੀ ਬਣੀ ਰਹਿੰਦੀ ਹੈ। ਇਸ ਲਈ ਜੇਕਰ ਤੁਹਾਡੇ ਘਰ ਵਿੱਚ ਝਗੜੇ ਹਨ, ਗੁੱਸਾ ਹੈ, ਸੰਤਾਪ ਹੈ, ਤਾਂ ਫਿਰ ਚਾਲੀ ਦਿਨਾਂ ਤੱਕ ਸੇਵਾ ਜ਼ਰੂਰ ਕਰਨੀ ਹੈ। ਸੇਵਾ ਦੇ ਨਾਲ ਪਰਮਾਤਮਾ ਦਾ ਵੀ ਸਹਾਰਾ ਲੈਣਾ ਹੈ। ਆਪਣੇ ਘਰ ਵਿੱਚ ਦੋਨੋਂ ਟਾਈਮ ਗੁਰਬਾਣੀ ਦਾ ਜਾਪ ਕਰਨਾ ਹੈ। ਜਿਨ੍ਹਾਂ ਸੰਗਤਾਂ ਨੂੰ ਮਨ ਦੀ ਸ਼ਾਂਤੀ ਨਹੀਂ ਮਿਲਦੀ, ਕਿਉਂਕਿ ਸੰਗਤ ਜੀ ਉਹ ਕਹਿਣ ਲੱਗੇ ਕਿ ਸੇਵਾ ਸਿਰਫ ਸੰਸਾਰਿਕ ਸੁੱਖ ਵਾਸਤੇ ਨਹੀਂ ਹੁੰਦੀ, ਸਾਨੂੰ ਗੱਡੀਆਂ ਮਿਲ ਜਾਣ, ਸਾਨੂੰ ਕਾਰਾਂ ਮਿਲ ਜਾਣ, ਸਾਨੂੰ ਘਰ ਮਿਲ ਜਾਵੇ, ਸਗੋਂ ਸੇਵਾ ਤਾਂ ਆਤਮਿਕ ਸੁੱਖ ਲਈ ਵੀ ਕੀਤੀ ਜਾਂਦੀ ਹੈ। ਜਿਨ੍ਹਾਂ ਦੇ ਮਨ ਦੇ ਵਿੱਚ ਚਿੰਤਾ ਹੈ, ਦਿਲ ਵਿੱਚ ਭਾਰ ਹੈ, ਉਹ ਜਦੋਂ ਦਿਨ ਰਾਤ ਸੇਵਾ ਵਿੱਚ ਜੁੜ ਜਾਂਦੇ ਹਨ, ਉਹਨਾਂ ਦੇ ਮਨ ਦੀ ਅਸ਼ਾਂਤੀ ਹੌਲੀ-ਹੌਲੀ ਦੂਰ ਹੋਣ ਲੱਗਦੀ ਹੈ। ਹੋ ਸਕਦਾ ਹੈ ਕਿ ਤੁਸੀਂ ਕਿਸੇ ਮੰਦਭਾਗੀ ਜੀਵ ਦੀ ਭੁੱਖ ਮਿਟਾ ਕੇ ਗੁਰੂ ਦੀ ਕਿਰਪਾ ਨੂੰ ਤੁਰੰਤ ਵੇਖੋ, ਪਰ ਇਹ ਨਿਸ਼ਚਿਤ ਹੈ ਕਿ ਇੱਕ ਨਾ ਇੱਕ ਦਿਨ ਪਰਮਾਤਮਾ ਤੁਹਾਡੇ ਤੇ ਕਿਰਪਾ ਜ਼ਰੂਰ ਕਰਦਾ ਹੈ। ਸੰਗਤ ਜੀ, ਬਹੁਤੇ ਪਰਿਵਾਰ ਜੋ ਇੱਥੇ ਆਏ ਹੋਏ ਸਨ, ਉਹਨਾਂ ਦੀ ਜ਼ਿਆਦਾਤਰ ਸਮੱਸਿਆ ਬਿਮਾਰੀਆਂ ਨੂੰ ਲੈ ਕੇ ਸੀ ਕਿ ਉਹਨਾਂ ਦੇ ਘਰ ਦੇ ਵਿੱਚ ਬਿਮਾਰੀ ਬੜੀ ਹੈ, ਉਹਨਾਂ ਦੇ ਘਰ ਦੇ ਵਿੱਚ ਹਰ ਕੋਈ ਬਿਮਾਰ ਰਹਿੰਦਾ ਹੈ। ਤਦ ਫਿਰ ਸੰਗਤ ਜੀ ਸੰਤ ਜੀ ਫਰਮਾਉਣ ਲੱਗੇ ਕਿ ਕਈ ਵਾਰ ਮਨੁੱਖ ਆਪਣੀ ਤੰਦਰੁਸਤੀ ਨੂੰ ਲੈ ਕੇ ਬੜਾ ਚਿੰਤਿਤ ਰਹਿੰਦਾ ਹੈ, ਅਣਗਿਣਤ ਇਲਾਜ ਕਰਵਾਉਂਦਾ ਹੈ, ਪਰ ਫਿਰ ਵੀ ਕੋਈ ਸੁਧਾਰ ਨਹੀਂ ਆਉਂਦਾ। ਜੇਕਰ ਕੋਈ ਸੇਵਾ ਵਿੱਚ ਜੁੜ ਜਾਵੇ, ਚਾਲੀ ਦਿਨ ਤੱਕ ਨਿਰਲੋਭ ਹੋ ਕੇ ਦਾਨ ਪੁੰਨ ਕਰੇ, ਤਾਂ ਬਹੁਤ ਵਾਰ ਉਹਨਾਂ ਦੀਆਂ ਬਿਮਾਰੀਆਂ ਆਪਣੇ ਆਪ ਦੂਰ ਹੋਣ ਲੱਗ ਜਾਂਦੀਆਂ ਹਨ। ਅਤੇ ਫਿਰ ਸੰਗਤ ਜੀ ਸਾਰੀ ਸੰਗਤ ਉਹਨਾਂ ਸੰਤਾਂ ਜੀ ਦੇ ਪ੍ਰਵਚਨ ਸੁਣ ਕੇ ਪ੍ਰਵਚਨ ਸੁਣਨ ਲੱਗ ਜਾਂਦੇ ਹਨ। ਤੇ ਸੰਗਤ ਜੀ ਸੰਤ ਜੀ ਫਰਮਾਉਂਦੇ ਹਨ ਕਿ ਸੇਵਾ ਮਨੁੱਖ ਨੂੰ ਨਿਮਰ ਬਣਾਉਂਦੀ ਹੈ, ਅੰਦਰੋਂ ਸ਼ੁੱਧ ਕਰਦੀ ਹੈ ਤੇ ਗੁਰੂ ਦੀ ਕਿਰਪਾ ਦੇ ਦਰਵਾਜ਼ੇ ਖੋਲ੍ਹ ਦਿੰਦੀ ਹੈ। ਪਰਮਾਤਮਾ ਦੀ ਰਜ਼ਾ ਵਿੱਚ ਰਹੋ, ਨਿਸ਼ਕਾਮ ਸੇਵਾ ਕਰੋ ਤੇ ਦੇਖੋ ਤੁਹਾਡੀ ਜ਼ਿੰਦਗੀ ਦੇ ਵਿੱਚ ਫਿਰ ਕਿਵੇਂ ਚਮਤਕਾਰੀ ਲਾਭ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।